ਆਪਾਂ ਤਾਂ ਸਾਧ ਸੰਗਤ ਜੀ ਆਮ ਜੀਵ ਆ, ਇੱਥੇ ਵੱਡੇ ਵੱਡੇ ਰਾਵਣ ਵਰਗੇ ਵੀ ਆਵੇ, ਉਹ ਵੀ ਚਲੇ ਗਏ ਸੰਸਾਰ ਨੂੰ ਛੱਡ ਕੇ। ਮਹਾਰਾਜ ਕਹਿੰਦੇ ਲੰਕਾ ਸਾ ਕੋਟ ਸਮੁੰਦ ਸੀ ਖਾਈ। ਮਹਾਰਾਜ ਕਹਿੰਦੇ ਕਿ ਜਿਹੜਾ ਰਾਵਣ ਸੀ ਨਾ, ਉਹਦੀ ਲੰਕਾ ਸੋਨੇ ਦੀ ਸੀ ਤੇ ਅੱਗੇ ਜਿਹੜੀ ਉਹਦੀ ਖਾਈ ਬਣੀ ਸੀ ਲੰਕਾ ਦੀ, ਉਹ ਰਾਖੀ ਕਰਦੀ ਸੀ। ਜਿਹੜਾ ਸਮੁੰਦਰ ਬਣਿਆ ਸੀ ਲੰਕਾ ਦੇ ਅੱਗੇ, ਉਹ ਲੰਕਾ ਦੀ ਰਾਖੀ ਕਰਦੀ ਸੀ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੈ ਰਾਵਣ ਕਰ ਖਬਰ ਨਾ ਪਾਈ। ਉਸ ਰਾਵਣ ਦੇ ਘਰ ਦੀ ਅੱਜ ਜਿਹੜਾ ਹੈ ਉਹ ਕੋਈ ਨਿਸ਼ਾਨ ਨਹੀਂ ਮਿਲਦਾ ਉਹ ਰਾਵਣ ਦੀ ਲੰਕਾ ਦਾ, ਉਹਦੇ ਘਰ ਦਾ। ਤੇ ਮਹਾਰਾਜ ਕਹਿੰਦੇ ਕਿ ਇਹ ਸੰਸਾਰ ਤਾਂ ਚਲੋ ਚਲੀ ਦਾ ਮੇਲਾ ਹੈ, ਇਹ ਮਿਥਿਆ ਹੈ, ਜੋ ਆਇਆ ਉਹਨੇ ਚਲੇ ਜਾਣਾ ਇਸ ਸੰਸਾਰ ਨੂੰ ਛੱਡ ਕੇ। ਸਵਾਸ ਦਿੱਤੇ ਆ, ਦਿੰਦੇ ਵੀ ਕੋਈ ਅੱਜ ਆਪਾਂ ਦੇਖਦੇ ਸਾਡੇ ਸੰਗੀ ਸਾਥੀ ਜਾ ਰਹੇ ਇਸ ਸੰਸਾਰ ਨੂੰ ਛੱਡ ਕੇ, ਆਪਾਂ ਵੀ ਚਲੇ ਜਾਣਾ। ਇਸ ਕਰਕੇ ਇਹ ਗੁਰੂ ਤੋਂ ਗਿਆਨ ਨਾ ਲੈਣ ਕਰਕੇ, ਨਾ ਸੋਝੀ ਲੈਣ ਕਰਕੇ ਇਨਸਾਨ ਜਿਹੜਾ ਹੈ ਫਿਰ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦਾ ਹੈ, ਕਰਮ ਕਾਂਡਾਂ ਦੇ ਵਿੱਚ ਪੈ ਜਾਂਦਾ। ਗੁਰੂ ਸਾਹਿਬ ਤਾਂ ਸਾਨੂੰ ਗਿਆਨ ਦੇ ਰਹੇ, ਕਿਉਂਕਿ ਆਪਾਂ ਸ਼ਬਦ ਦੀ ਕਮਾਈ ਨਹੀਂ ਕੀਤੀ, ਨਾ ਹੀ ਆਪਾਂ ਬੈਠਦੇ ਹਾਂ, ਆਪਾਂ ਤਾਂ ਪੰਜ ਮਿੰਟ ਵੀ ਨਹੀਂ ਬੈਠਦੇ ਗੁਰੂ ਘਰ ਦੇ ਵਿੱਚ। ਪਰ ਜਿਨ੍ਹਾਂ ਨੇ ਕਮਾਈ ਕੀਤੀ ਹੈ, ਜਿਨ੍ਹਾਂ ਨੇ ਚੌਂਕੜਾ ਲਾਇਆ, ਅਭਿਆਸ ਕੀਤਾ, ਉਹਨਾਂ ਨੇ ਦੇਖ ਲਿਆ, ਉਹਨਾਂ ਨੇ ਦੇਖਿਆ ਤੇ ਲਿਖ ਦਿੱਤਾ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਗਿਆਨ ਦੇ ਦਿੱਤਾ ਸਾਨੂੰ। ਸਾਧ ਸੰਗਤ ਜੀਓ, ਉਹਨਾਂ ਨੇ ਇਹ ਘਾਲਣਾ ਘਾਲੀ, ਕਮਾਈ ਕੀਤੀ, ਉਹਨਾਂ ਨੇ ਲਿਖ ਦਿੱਤਾ ਕਿ ਇਹ ਜੂਨਾਂ ਦੇ ਵਿੱਚ ਹੋ ਕੇ ਆਏ ਹਾਂ, ਅੱਗੇ ਫਿਰ ਜੂਨਾਂ ਦੇ ਵਿੱਚ ਚਲੇ ਜਾਵਾਂਗੇ ਜੇ ਨਾ ਨਾਮ ਜਪਿਆ। ਗੁਰੂ ਸਾਹਿਬ ਜੀ ਨੇ ਕਮਾਈ ਕੀਤੀ, ਉਹਨਾਂ ਨੇ ਗੁਰਬਾਣੀ ਦੇ ਵਿੱਚ ਲਿਖਿਆ, ਕਹਿੰਦੇ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਵਰ ਬਿਖ ਜੋਇਓ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਹੀ ਦੇ ਸੰਜਰੀਆ। ਕਈ ਜੀਵ ਕਹਿੰਦੇ ਕਿਹੜੀਆਂ ਜੂਨਾਂ ਹੁੰਦੀਆਂ, ਜੂਨਾਂ ਤੇ ਹੁੰਦੀਆਂ ਨੀ। ਕਿਉਂਕਿ ਸਾਧ ਸੰਗਤ ਜੀਓ, ਅਸੀਂ ਜੇਕਰ ਗੁਰਬਾਣੀ ਦੇ ਨਾਲ ਪ੍ਰੇਮ ਕੀਤਾ ਹੁੰਦਾ, ਪਿਆਰ ਕੀਤਾ ਹੁੰਦਾ, ਫੇਰ ਹੀ ਪਤਾ ਲੱਗਣਾ ਸੀ। ਗੁਰਬਾਣੀ ਤਾਂ ਇਕੱਲੇ ਗ੍ਰੰਥੀ ਪੜ੍ਹੀ ਜਾ ਰਹੇ, ਸਾਡੇ ਕੋਲ ਤੇ ਸਮਾਂ ਹੀ ਹੈ ਨਹੀਂ। ਅਸੀਂ ਆਪਣੇ ਕੰਮਕਾਰ ਕਰਨੇ ਆ, ਬਿਜ਼ਨਸ ਕਰਨੇ ਆ, ਵਪਾਰ ਕਰਨੇ ਆ, ਇੰਨਾ ਸਮਾਂ ਨਹੀਂ ਸਾਡੇ ਕੋਲ ਵੀ ਗੁਰਬਾਣੀ ਅਸੀਂ ਪੜ੍ਹ ਸਕੀਏ। ਇਸ ਕਰਕੇ ਜਿਨ੍ਹਾਂ ਨੇ ਕਮਾਈ ਕੀਤੀ, ਲਗਾਤਾਰ ਚੌਂਕੜਾ ਲਾਇਆ, ਕਈ ਕਈ ਘੰਟੇ ਬੈਠੇ ਅਭਿਆਸ ਕੀਤਾ। ਸਾਨੂੰ ਤਾਂ ਦੋ ਕੁ ਮਿੰਟ ਕਿਤੇ ਪੰਜ ਮਿੰਟ ਵੀ ਅਭਿਆਸ ਹੋ ਜਾਵੇ, ਸਿਮਰਨ ਹੋ ਜਾਵੇ, ਔਖਾ ਹੋ ਜਾਂਦਾ ਬਹਿਣਾ, ਬੈਠਣਾ ਔਖਾ ਹੋ ਜਾਂਦਾ, ਬੈਠਾ ਨਹੀਂ ਜਾਂਦਾ ਸਾਡੇ।
ਇਸ ਕਰਕੇ ਜਿਨ੍ਹਾਂ ਨੇ ਕਮਾਈ ਕੀਤੀ, ਘਾਲਣਾ ਕੀਤੀ, ਉਹਨਾਂ ਨੇ ਦੇਖਿਆ। ਕਹਿੰਦੇ ਤੁਸੀਂ ਵੀ ਦੇ ਸਕਦੇ ਹੋ, ਪਰ ਤੁਹਾਨੂੰ ਇਹ ਜਪਣਾ ਪਊਗਾ, ਸਿਮਰਨ ਕਰਨਾ ਪਊਗਾ, ਤੁਸੀਂ ਵੀ ਦੇ ਸਕਦੇ ਹੋ। ਹੁਣ ਕਈ ਜੀਵ ਕਹਿੰਦੇ ਆ ਕਿ ਜੀਵ ਮਰਦਾ ਹੈ ਤੇ ਕਿੱਥੇ ਚਲਾ ਜਾਂਦਾ ਹੈ। ਇਹ ਹੀ ਮਹਾਰਾਜ ਸਾਨੂੰ ਗੁਰਬਾਣੀ ਦੇ ਵਿੱਚ ਸਮਝਾ ਰਹੇ ਨੇ, ਕਹਿੰਦੇ ਸੁਣੋ ਰੇ ਤੁਮ ਕੌਣ ਕਹਾਂ ਤੇ ਆਏ। ਇੱਥੇ ਵੱਡੇ ਵੱਡੇ ਆਏ, ਉਹ ਵੀ ਚਲੇ ਗਏ। ਜਾਣਾ ਸਾਰਿਆਂ ਨੇ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ। ਰਾਣਾ ਰਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦੇ ਧੀਰ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਜਿਹਨੂੰ ਵੀ ਉਹ ਮਹਾਰਾਜ ਨੇ ਇਸ ਸੰਸਾਰ ਤੇ ਭੇਜਿਆ ਹੈ, ਉਹਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਚਲੇ ਜਾਣਾ ਹੈ। ਇਹ ਸੰਸਾਰ ਨਾਸ਼ਵੰਤ ਹੈ, ਵਿਦਿਆ ਖਤਮ ਹੋਣ ਵਾਲਾ ਹੈ। ਇਸ ਕਰਕੇ ਸਾਧ ਸੰਗਤ ਜੀਓ, ਜੇਕਰ ਅਸੀਂ ਇਹ ਗਿਆਨ ਲੈਣਾ ਚਾਹੁੰਦੇ ਹਾਂ ਕਿ ਅਸੀਂ ਕੌਣ ਹਾਂ, ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ, ਤੇ ਸਾਨੂੰ ਇਹ ਸ਼ਬਦ ਦੀ ਕਮਾਈ ਕਰਨੀ ਪਊਗੀ, ਸ਼ਬਦ ਦਾ ਅਭਿਆਸ ਕਰਨਾ ਪਵੇਗਾ, ਨਾਮ ਜਪਣਾ ਪਵੇਗਾ ਵਿਧੀ ਦੇ ਨਾਲ, ਜੁਗਤੀ ਦੇ ਨਾਲ। ਸੋ ਆਓ ਸਾਰੇ ਹੀ ਇਹ ਨੇਤਰਾਂ ਨੂੰ ਬੰਦ ਕਰਕੇ ਦੋ ਮਿੰਟ ਆਪਾਂ ਸਿਮਰਨ ਕਰਨਾ, ਹਾਜ਼ਰੀ ਲਵਾਉਣੀ ਹੈ, ਕਿਉਂਕਿ ਆਏ ਆਪਾਂ ਸਮਾਂ ਕੱਢ ਕੇ ਗੁਰੂ ਘਰ ਦੇ ਵਿੱਚ ਲਾਹਾ ਲੈਣ ਵਾਸਤੇ। ਹੁਣ ਆਪਾਂ ਨੂੰ ਗੁਰੂ ਨੇ ਗਿਆਨ ਦਿੱਤਾ ਹੈ ਕਿ ਇਹਨਾਂ ਨੇਤਰਾਂ ਨੂੰ ਬੰਦ ਕਰ ਲੈਣਾ, ਇਹ ਦਰਵਾਜ਼ਿਆਂ ਨੂੰ ਬੰਦ ਕਰ ਲੈਣਾ, ਜਿੱਧਰ ਜਿਨ੍ਹਾਂ ਰਾਹੀਂ ਇਹ ਬੱਚਾ ਬਾਹਰ ਭੱਜਦਾ ਹੈ, ਇਹ ਮਨ ਬੱਚਾ ਬਾਹਰ ਭੱਜਦਾ ਹੈ, ਉਹਨਾਂ ਨੇਤਰਾਂ ਨੂੰ ਤੁਸੀਂ ਬੰਦ ਕਰ ਲਵੋ। ਜੇਕਰ ਤੁਸੀਂ ਇਹ ਗਿਆਨ ਲੈਣਾ ਚਾਹੁੰਦੇ ਹੋ ਕਿ ਜੀਵ ਕਿੱਥੋਂ ਆਉਂਦਾ ਹੈ, ਕਿੱਥੇ ਜਾਂਦਾ ਹੈ। ਸੁਣੋ ਰੇ ਤੁਮ ਕੌਣ ਕਹਾਂ ਤੇ ਆਇਓ, ਏਤੀ ਨਾ ਜਾਣਾ ਕੇਤੀ ਕੁ ਮੁੱਦਤ ਚਲਤੇ ਖਬਰ ਨਾ ਪਾਇਓ। ਅਸੀਂ ਕਹਿੰਦੇ ਹਾਂ ਸਾਡੇ ਸੰਗੀ ਸਾਥੀ ਕਦੀ ਵਾਰੀ ਕਦੀ ਵਾਰ ਕਈ ਜੀਵ ਨਾ ਵੈਰਾਗ ਦੇ ਵਿੱਚ ਆ ਜਾਂਦੇ ਆ ਵੀ ਉਹ ਕਿੱਥੇ ਚਲੇ ਗਏ ਜੀਵ, ਇੰਨਾ ਸਮਾਂ ਸਾਡੇ ਨਾਲ ਰਹੇ, ਵੈਰਾਗ ਦੇ ਵਿੱਚ ਆ ਜਾਂਦੇ। ਜੇਕਰ ਅਸੀਂ ਉਹ ਦੇਖਣਾ ਚਾਹੁੰਦੇ ਹਾਂ, ਅਸੀਂ ਆਪਣਾ ਵੀ ਦੇਖ ਸਕਦੇ ਹਾਂ ਅਸੀਂ ਕਿਹੜੀਆਂ ਜੂਨਾਂ ਵਿੱਚ ਹੋ ਕੇ ਆਏ, ਕਿਉਂਕਿ ਮਨ ਜਾਗੇਗਾ, ਸਿਮਰਨ ਕਰੇਗਾ, ਪਤਾ ਲੱਗ ਜਾਊਗਾ। ਸੋ ਆਓ ਆਪਾਂ ਵੀ ਸਾਰਿਆਂ ਨੇ ਇਹਨਾਂ ਨੇਤਰਾਂ ਨੂੰ ਬੰਦ ਕਰ ਲੈਣਾ ਵਾ, ਜਿਨ੍ਹਾਂ ਰਾਹੀਂ ਇਹ ਮਨ ਬੱਚਾ ਬਾਹਰ ਭੱਜਦਾ ਹੈ। ਸਾਧ ਸੰਗਤ ਜੀਓ, ਆਪਾਂ ਸਿਰਫ ਕੁਝ ਸਮਾਂ ਹੀ ਹੋਰ ਲਾਉਣਾ ਹੈ। ਆਪਾਂ ਦੇਖਦੇ ਹਾਂ ਨਾ, ਕਈ ਵਾਰੀ ਆਪਾਂ ਮੋਬਾਇਲ ਦੇਖਣ ਲੱਗਦੇ ਹਾਂ, ਘੰਟਾ ਘੰਟਾ, ਦੋ ਦੋ ਘੰਟੇ, ਡੇਢ ਡੇਢ ਘੰਟੇ, ਆਪਾਂ ਨੂੰ ਪਤਾ ਨਹੀਂ ਲੱਗਦਾ ਕਿੱਦਾਂ ਲੰਘ ਜਾਂਦਾ ਸਮਾਂ।
ਆਪਾਂ ਫਿਰ ਦੇਖਦੇ ਹਾਂ ਦੋ ਘੰਟੇ ਹੋ ਗਏ, ਘੰਟਾ ਹੋ ਗਿਆ, ਆਪਾਂ ਮੋਬਾਈਲ ਦੇਖ ਰਹੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਕੁਝ ਸਮਾਂ ਹੀ ਲਾਉਣਾ ਹੈ। ਸੋ ਸਾਰਿਆਂ ਨੇ ਨੇਤਰ ਬੰਦ ਰੱਖਣੇ ਆ ਤੇ ਆਪਣੀ ਆਵਾਜ਼ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ, ਕਿਉਂਕਿ ਤਰੀਕਾ ਮਹਾਰਾਜ ਗੁਰਬਾਣੀ ਵਿੱਚ ਸਮਝਾ ਰਹੇ, ਕਹਿੰਦੇ ਨੇਤਰਾਂ ਨੂੰ ਬੰਦ ਕਰ ਲੈਣਾ, ਇਹਨਾਂ ਦਰਵਾਜ਼ਿਆਂ ਨੂੰ ਬੰਦ ਕਰ ਲੈਣਾ, ਉਹ ਤੁਹਾਨੂੰ ਆਵਾਜ਼ੇ ਫਿਰ ਸੁਣਨਗੇ ਆਪਣੇ ਕੰਨਾਂ ਰਾਹੀਂ। ਸੋ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਾਰੇ ਹੀ ਕਰੋ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਗੁਰੂ ਵਾਹਿਗੁਰੂ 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 ਵਾਹਿਗੁਰੂ। ਗੁਰੂ ਵਾਹਿਗੁਰੂ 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 ਵਾਹਿਗੁਰੂ। ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀਓ, ਜਦੋਂ ਆਪਾਂ ਬੈਠਾਂਗੇ ਨਾ, ਆਪਣੀ ਆਵਾਜ਼ ਨੂੰ ਧਿਆਨ ਦੇ ਨਾਲ ਸੁਣਾਂਗੇ, ਕਿਉਂਕਿ ਸਾਧ ਸੰਗਤ ਜੀ gurbani ਹੈ, ਅਥਾਹ ਹੈ, ਸਮੁੰਦਰ ਹੈ। ਇਹ ਕੋਈ ਇੱਕ ਘੰਟੇ ਦੇ ਵਿੱਚ ਜਾਂ ਆਪਾਂ ਦੋ ਘੰਟੇ ਦੇ ਵਿੱਚ ਇਹਦਾ ਅੰਤ ਨਹੀਂ ਪਾ ਸਕਦੇ, ਵਿਚਾਰ ਨਹੀਂ ਕਰ ਸਕਦੇ। ਇਸ ਕਰਕੇ ਸਾਧ ਸੰਗਤ ਜੀਓ, ਮਹਾਰਾਜ ਕਹਿੰਦੇ ਨੇ ਬੇਅੰਤਾ ਬੇਅੰਤ ਗੁਣ ਤੇਰੇ ਕੇਤਕ ਗਾਵਾਂ ਰਾਮ। ਇਹ ਅਥਾਹ ਹੈ, ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ ਸਾਧ ਸੰਗਤ ਜੀਓ। ਇਸ ਕਰਕੇ ਇਹ ਜਿਹੜਾ ਆਪਾਂ ਉਹ ਪੰਦਰਾਂ ਮਿੰਟਾਂ ਦੇ ਵਿੱਚ, ਵੀਹ ਮਿੰਟ ਦੇ ਵਿੱਚ, ਇੱਕ ਘੰਟੇ ਦੇ ਵਿੱਚ ਆਪਾਂ ਉਹ ਮਾਲਕ ਜਿਹੜਾ ਬੇਅੰਤ ਹੈ, ਤੂੰ ਬੇਅੰਤ ਕੋ ਵਿਰਲਾ ਜਾਣੇ, ਉਹਦਾ ਅੰਤ ਨਹੀਂ ਪਾ ਸਕਦੇ। ਇਸ ਕਰਕੇ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜਦੋਂ ਆਪਾਂ ਇਸ ਵਿਧੀ ਦੇ ਨਾਲ ਜੋ ਗੁਰੂ ਸਾਨੂੰ ਹੁਕਮ ਕਰ ਰਿਹਾ ਹੈ, ਗੁਰ ਕਹਿਆ ਸੋ ਕਾਰ ਕਮਾਵੋ, ਜਿਹੜਾ ਗੁਰੂ ਹੁਕਮ ਕਰ ਰਿਹਾ ਹੈ ਉਹ ਸਾਨੂੰ ਹੁਕਮ ਮੰਨਣਾ ਪਵੇਗਾ। ਗੁਰ ਕਹਿਆ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਜਿਹੜਾ ਗੁਰੂ ਸਾਨੂੰ ਕੰਮ ਕਰਨ ਵਾਸਤੇ ਕਹਿ ਰਿਹਾ ਨਾ, ਉਹ ਕੰਮ ਕਰਨਾ ਜਦੋਂ ਆਪਾਂ ਸ਼ੁਰੂ ਕਰਾਂਗੇ ਨਾ, ਇਹ ਮਨ ਜਾਗੇਗਾ।
ਕਿਉਂਕਿ ਕੋਈ ਵੀ ਕੰਮ ਕਰਦੇ ਹਾਂ ਆਪਾਂ ਉਹਨੂੰ ਸਮਾਂ ਦਿੰਦੇ ਹਾਂ, ਅੱਠ ਘੰਟੇ, ਦਸ ਘੰਟੇ, ਬਾਰਾਂ ਘੰਟੇ, ਚੌਦਾਂ ਘੰਟੇ। ਤੇ ਮਹਾਰਾਜ ਕਹਿੰਦੇ ਇਹ ਵੀ ਤੇਰਾ ਕੰਮ ਹੈ, ਰਾਮ ਸਿਮਰ, ਰਾਮ ਸਿਮਰ, ਇਹ ਤੇਰੇ ਕੰਮ ਹੈ। ਇਹ ਵੀ ਕੰਮ ਹੈ। ਜਦੋਂ ਅੱਠ ਦਸ ਘੰਟੇ ਇੱਥੇ ਲਾਵਾਂਗੇ ਨਾ ਆਪਾਂ ਸਾਧ ਸੰਗਤ ਜੀ, ਫਿਰ ਇਹਨੂੰ ਪਤਾ ਲੱਗੂਗਾ ਵੀ ਇਹ ਜੂਨਾਂ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਜੂਨਾਂ ਦੇ ਵਿੱਚੋਂ ਘੁੰਮ ਕੇ ਆਇਆ, ਕਿੱਥੋਂ ਕਿੱਥੋਂ ਆਇਆ। ਮਨ ਜਾਗੂਗਾ, ਦੇਖ ਲੂਗਾ। ਜਿੱਦਾਂ ਗੁਰੂ ਸਾਹਿਬ ਜੀ ਨੇ ਦੇਖਿਆ, ਭਗਤਾਂ ਨੇ ਦੇਖਿਆ, ਕਬੀਰ ਸਾਹਿਬ ਨੇ ਕਹਿ ਦਿੱਤਾ, ਉਹਨਾਂ ਨੇ ਦੇਖਿਆ, ਕਹਿੰਦੇ ਚਾਰ ਪਾਉ ਦੋਇ ਸਿੰਗ ਮੁਖ, ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਪਹਿਰੇ ਤਬ ਕਤ ਮੋੜ ਲਗਈ। ਉਹਨਾਂ ਨੇ ਦੇਖਿਆ ਤੇ ਤਾਂ ਹੀ ਲਿਖ ਦਿੱਤਾ ਗੁਰਬਾਣੀ ਦੇ ਵਿੱਚ। ਕਹਿੰਦੇ ਕਿ ਇਹ ਜਦੋਂ ਚਾਰ ਲੱਤਾਂ ਹੋ ਗਈਆਂ ਜੂਨਾਂ ਦੇ ਵਿੱਚ ਪਾ ਦਿੱਤਾ, ਕਿਉਂਕਿ ਜੇ ਨਾ ਨਾਮ ਜਪਿਆ, ਨਾ ਸਿਮਰਨ ਕੀਤਾ, ਜੂਨਾਂ ਤੇ ਪੱਕਿਆ ਹੀ ਆ, ਜੂਨਾਂ ਦੇ ਵਿੱਚ ਜਾਣਾ ਪੈਣਾ ਫਿਰ, ਕਿਉਂਕਿ ਉਹਨਾਂ ਵਿੱਚੋਂ ਆਏ ਆ, ਅੱਗੇ ਘੁੰਮ ਘੁੰਮ ਕੇ ਆਏ ਆ। ਆਪਾਂ ਦੇਖ ਰਹੇ ਹਾਂ ਜੀਵ ਜੰਤੂ, ਕਿਸੇ ਨੇ ਕੁੱਤਾ ਰੱਖਿਆ, ਕਿਸੇ ਨੇ ਘਰ ਦੇ ਵਿੱਚ ਬਿੱਲੀ ਰੱਖੀ ਹੈ, ਕਿਸੇ ਨੇ ਡੰਗਰ ਰੱਖੇ ਆ। ਇਹ ਜੂਨਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਵਿੱਚੋਂ ਆਏ ਆ। ਜੇ ਨਾ ਨਾਮ ਜਪਿਆ, ਨਾ ਕਮਾਈ ਕੀਤੀ, ਫਿਰ ਜੂਨਾਂ ਦੇ ਵਿੱਚ ਜਾਣਾ ਪਊ ਘੁੰਮ ਕੇ। ਫਿਰ ਕਬੀਰ ਸਾਹਿਬ ਨੇ ਇਹ ਸ਼ਬਦ ਦੀ ਕਮਾਈ ਕੀਤੀ, ਅਭਿਆਸ ਕੀਤਾ, ਉਹਨਾਂ ਨੇ ਦੇਖਿਆ, ਉਹਨਾਂ ਨੇ ਲਿਖ ਦਿੱਤਾ ਗੁਰਬਾਣੀ ਦੇ ਵਿੱਚ। ਉਹਨਾਂ ਨੇ ਲਿਖ ਦਿੱਤਾ, ਕਈ ਜੀਵ ਕਹਿੰਦੇ ਸਾਡੇ ਕੋਲ ਸਮਾਂ ਨਹੀਂ ਹੈ ਗੁਰਬਾਣੀ ਨੂੰ ਪੜ੍ਹਨ ਦਾ, ਸਿਮਰਨ ਕਰਨ ਦਾ। ਫਿਰ ਮਹਾਰਾਜ ਕਹਿੰਦੇ ਜੇ ਤੁਸੀਂ ਕਹਿ ਰਹੇ ਹੋ ਕਿ ਹੁਣ ਤੁਹਾਡੇ ਕੋਲ ਸਮਾਂ ਨਹੀਂ, ਹੁਣ ਤੁਹਾਨੂੰ ਇਹ ਮਾਨਸ ਜਾਮਾ ਦਿੱਤਾ ਹੈ ਚੁਰਾਸੀ ਲੱਖ ਜੂਨਾਂ ਤੋਂ। ਆਪਾਂ ਦੇਖਦੇ ਹਾਂ ਕਿ ਘਰ ਦੇ ਵਿੱਚ ਕੁੱਤਾ ਰੱਖਿਆ, ਬਿੱਲੀ ਰੱਖੀ, ਉਹਨਾਂ ਨੂੰ ਗਿਆਨ ਨਹੀਂ ਇੰਨਾ, ਸੋਝੀ ਨਹੀਂ ਆ ਕਿ ਉਹ ਬੋਲ ਸਕਦੇ। ਜੇਕਰ ਆਪਾਂ ਨੂੰ ਭੁੱਖ ਲੱਗਦੀ ਆ, ਆਪਾਂ ਰੋਟੀ ਖਾ ਲੈਂਦੇ ਆ, ਪਿਆਸ ਲੱਗਦੀ ਪਾਣੀ ਪੀ ਲੈਂਦੇ ਆ, ਧੁੱਪ ਲੱਗਦੀ ਆ ਛਾਵੇਂ ਬੈਠ ਜਾਂਦੇ ਆ, ਠੰਡ ਲੱਗਦੀ ਆ ਕੰਬਲ ਲੈ ਲੈਂਦੇ ਆ, ਰਜਾਈਆਂ ਲੈ ਲੈਂਦੇ ਉੱਪਰ। ਤੇ ਮਹਾਰਾਜ ਕਹਿੰਦੇ ਜੇਕਰ ਹੁਣ ਨਾ ਨਾਮ ਜਪਿਆ, ਨਾ ਸਿਮਰਨ ਕੀਤਾ, ਫਿਰ ਇਹਨਾਂ ਜੂਨਾਂ ਦੇ ਵਿੱਚ ਤੈਨੂੰ ਪਾ ਦਿੱਤਾ ਜਾਣਾ, ਉੱਥੇ ਤਾਂ ਤੂੰ ਨਾਮ ਜਪ ਨਹੀਂ ਸਕਦਾ, ਸਿਮਰਨ ਨਹੀਂ ਕਰ ਸਕਦਾ। ਕਹਿੰਦੇ ਚਾਰ ਪਾਉ ਦੋਏ ਸਿੰਗ ਮੁਖ, ਆ ਸਿਰ ਤੇ ਸਿੰਗ ਲੱਗ ਜਾਣੇ, ਚਾਰ ਲੱਤਾਂ ਹੋ ਜਾਣੀਆਂ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਫਿਰ ਤੇਥੋਂ ਨਾਮ ਨਹੀਂ ਜਪਿਆ ਜਾਣਾ, ਮੁਖ ਗੂੰਗਾ ਹੋ ਜਾਣਾ। ਹੁਣ ਆਪਾਂ ਬੋਲ ਸਕਦੇ ਹਾਂ ਸਾਧ ਸੰਗਤ ਜੀ, ਆਪਾਂ ਬੋਲ ਸਕਦੇ ਹਾਂ, ਮੈਂ ਬੋਲ ਰਿਹਾ, ਤੁਸੀਂ ਮੇਰੀ ਆਵਾਜ਼ ਨੂੰ ਸੁਣ ਰਹੇ ਹੋ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਕਿ ਤੇਥੋਂ ਬੋਲਿਆ ਨਹੀਂ ਜਾਣਾ ਬਾਅਦ ਚ, ਹੁਣ ਸਮਾਂ ਹੈ ਤੇਰੇ ਕੋਲ। ਆਪਾਂ ਦੇਖਦੇ ਹਾਂ ਜਦੋਂ ਜੀਵ ਬਜ਼ੁਰਗ ਹੋ ਜਾਂਦਾ, ਸਰੀਰ ਬਜ਼ੁਰਗ ਹੋ ਜਾਂਦਾ, ਫਿਰ ਬੋਲਿਆ ਵੀ ਨਹੀਂ ਜਾਂਦਾ। ਇਹ ਜਿਹੜੀ ਜੀਭ ਆ ਇਹ ਲੜ ਖੜਾਉਣ ਲੱਗ ਪੈਂਦੀ।
ਬੋਲਿਆ ਨਹੀਂ ਜਾਂਦਾ, ਹੁਣ ਆਪਾਂ ਬੋਲ ਸਕਦੇ ਹਾਂ। ਕਈ ਜੀਵ ਕਹਿੰਦੇ ਸਾਡੇ ਕੋਲ ਸਮਾਂ ਨਹੀਂ, ਫਿਰ ਮਹਾਰਾਜ ਕਹਿੰਦੇ ਜੂਨਾਂ ਦੇ ਵਿੱਚ ਤੈਨੂੰ ਪਾ ਦਿੱਤਾ ਜਾਣਾ, ਫਿਰ ਤੇਰੇ ਤੋਂ ਬੋਲਿਆ ਹੀ ਜਾਣਾ। ਨੈਣੋ ਨੀਰ ਬਹਿ ਤਨ ਕੀਨਾ, ਪਏ ਕੇਸ ਦੁਧਵਾਨੀ, ਲੋਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਨੀ। ਆ ਜਿਹੜੀ ਰਸਨਾ ਹੁਣ ਬੋਲ ਰਹੀ ਨਾ, ਫਿਰ ਬੋਲਿਆ ਵੀ ਨਹੀਂ ਜਾਣਾ ਇਹ ਸਾਡੇ ਤੋਂ, ਹੁਣ ਬੋਲ ਸਕਦੇ ਹਾਂ। ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਪੂਰਾ ਹੈ, ਉਹ ਪਰਮਾਤਮਾ ਹਰੇਕ ਜਗ੍ਹਾ ਮੌਜੂਦ ਹੈ। ਤੇ ਮਹਾਰਾਜ ਕਹਿੰਦੇ ਦੋਸ਼ ਸਾਡਾ ਹੈ, ਦੋਸ਼ ਗਲਤੀ ਸਾਡੀ, ਅਸੀਂ ਪਰਮਾਤਮਾ ਦੇ ਦੋਸ਼ ਕੱਢਦੇ ਹਾਂ, ਪਰਮਾਤਮਾ ਨੇ ਚੰਗਾ ਨਹੀਂ ਕੀਤਾ, ਮਾੜਾ ਕੀਤਾ, ਪਰਮਾਤਮਾ ਹੈ ਨਹੀਂ। ਤੇ ਮਹਾਰਾਜ ਕਹਿੰਦੇ ਦੱਦਾ ਦੋਸ਼ ਨਾ ਦੇਹੋ ਕਿਸੈ, ਕਹਿੰਦੇ ਕਿਸੇ ਨੂੰ ਦੋਸ਼ ਨਾ ਦੇ। ਕਰਮ ਆਪ ਮਾੜੇ ਕਰਦਾ ਹੈ ਜੀਵ, ਉਹਦਾ ਨਤੀਜਾ ਭੁਗਤਣਾ ਪੈਂਦਾ ਹੈ, ਫਿਰ ਦੋਸ਼ ਦੂਜਿਆਂ ਦਾ ਕੱਢਦਾ, ਕਹਿੰਦਾ ਗੁਆਂਢੀ ਨੇ ਕਰਤਾ ਸਭ ਕੁਛ। ਇਸ ਕਰਕੇ ਮਹਾਰਾਜ ਕਹਿੰਦੇ ਦੱਦਾ ਦੋਸ਼ ਨਾ ਦੇਹੋ ਕਿਸੇ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਕਿਉਂਕਿ ਅਸੀਂ ਤਾਂ ਇਕੱਲਾ ਮੱਥਾ ਟੇਕਣੀ ਤੱਕ ਸੀਮਿਤ ਰਹੇ, ਰੁਮਾਲੇ ਚੜਾਉਣ ਤੱਕ ਹੀ ਸੀਮਿਤ ਰਹਿ ਗਏ ਅਸੀਂ ਤਾਂ। ਸਾਧ ਸੰਗਤ ਜੀਓ, ਕੋਈ ਸੰਗਰਾਂਦ ਆਉਂਦੀ ਹੈ, ਮੱਸਿਆ ਆਉਂਦੀ ਹੈ, ਲੰਗਰ ਲਾ ਲਿਆ, ਲੰਗਰ ਖਾ ਲਿਆ, ਲੰਗਰ ਲਾ ਲਿਆ, ਲੰਗਰ ਖਾ ਲਿਆ। ਬਾਕੀ ਟਾਈਮ ਗ੍ਰੰਥੀ ਸਿੰਘ ਆਪ ਹੀ ਦੇਗ ਬਣਾ ਲੈਂਦੇ, ਆਪ ਹੀ ਖਾ ਲੈਂਦੇ, ਕੋਈ ਨਹੀਂ ਆਉਂਦਾ ਗੁਰਦੁਆਰੇ। ਸਾਧ ਸੰਗਤ ਜੀ, ਉਹ ਦੋਸ਼ ਸਾਡਾ ਹੈ, ਗਲਤੀ ਸਾਡੀ ਆ। ਕਈ ਦਾ ਜੀਵ ਗ੍ਰੰਥੀ ਤੇ ਆ ਕੇ ਗੁੱਸਾ ਕੱਢੀ ਜਾਣਗੇ। ਇਸ ਕਰਕੇ ਸਾਧ ਸੰਗਤ ਜੀ, ਉਹ ਦੋਸ਼ ਸਾਡਾ, ਅਸੀਂ ਦੂਜਿਆਂ ਦੇ ਦੋਸ਼ ਵੰਡਦੇ, ਲੰਗਰਾਂ ਤੱਕ ਹੀ ਸੀਮਿਤ ਰਹਿ ਗਏ ਅਸੀਂ। ਸਾਧ ਸੰਗਤ ਜੀ, ਇਹ ਲੰਗਰ ਤਾਂ ਚੱਲੀ ਜਾਣੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਕਮਾਈ ਇੰਨੀ ਕੀਤੀ ਹੈ, ਉਹ ਵੀਹ ਰੁਪਏ ਦਾ ਲੰਗਰ ਹਜੇ ਵੀ ਚੱਲ ਰਿਹਾ। ਤੇ ਲੰਗਰ ਲਾਉਣੇ ਚਾਹੀਦੇ ਆ, ਪਰ ਜਿੱਥੇ ਲੋੜ ਆ। ਸਾਧ ਸੰਗਤ ਜੀਓ, ਅਸੀਂ ਦੇਖਦੇ ਹਾਂ ਕੋਈ ਵੀ ਸਾਡਾ ਪੁਰਬ ਆਉਂਦਾ ਹੈ, ਜਾਂ ਹੁਣ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਆਉਣਾ ਹੈ ਸਾਧ ਸੰਗਤ ਜੀ ਅਗਲੇ ਮਹੀਨੇ, ਤੇ ਕਰੋੜਾਂ ਰੁਪਈਆਂ ਦੇ ਲੰਗਰ ਲੱਗ ਜਾਂਦੇ ਆ, ਲੱਖਾਂ ਦੇ ਲੰਗਰ ਲੱਗ ਜਾਂਦੇ ਆ, ਵੇਸਟ ਹੀ ਜਾਈ ਜਾ ਰਿਹਾ, ਭਈਆਂ ਨੂੰ ਖਾਈ ਖਵਾਈ ਜਾ ਰਹੇ, ਭਈਆ ਸਥਾਨ ਬਣ ਜਾਣਾ ਇੱਥੇ। ਆਪਾਂ ਕਹਿੰਦੇ ਖਾਲਿਸਤਾਨ ਨਾ ਰਾਜ ਕਰੇਗਾ ਖਾਲਸਾ, ਪੜ੍ਹੀ ਜਾਂਦੇ ਇੱਥੇ ਰਾਜ ਕਰੇਗਾ ਖਾਲਸਾ। ਸਾਧ ਸੰਗਤ ਜੀ, ਭਈਆ ਸਥਾਨ ਬਣ ਜਾਣਾ ਇੱਥੇ। ਆਪਾਂ ਦੇਖਦੇ ਹਾਂ ਕੋਈ ਵੀ ਕੰਮ ਸਾਰੇ ਭਈਏ ਕਰ ਰਹੇ ਆ, ਰੇਹੜੀਆਂ ਭਈਆਂ ਦੀਆਂ, ਸਬਜ਼ੀ ਦਾ ਕੰਮ ਉਹਨਾਂ ਦਾ, ਸਾਰਾ ਹੀ ਕੰਮ ਭਈਆ ਹੀ ਕਰਾ ਰਹੇ, ਆਪਾਂ ਉਹਨਾਂ ਤੋਂ ਖਾ ਰਹੇ ਹਾਂ ਗੋਲ ਗੱਪੇ, ਚਾਟ। ਇਸ ਕਰਕੇ ਸਾਧ ਸੰਗਤ ਜੀ, ਉਹ ਖਾਲਸਾ ਰਾਜ ਕਿਸ ਤਰ੍ਹਾਂ ਕਰੇਗਾ? ਆਪਾਂ ਪੜ੍ਹੀ ਜਾ ਰਹੇ ਹਾਂ ਰਾਜ ਕਰੇਗਾ ਖਾਲਸਾ, ਰੁਮਾਲੇ ਚੜਾ ਲਏ, ਲੰਗਰ ਲਾਈ ਜਾ ਰਹੇ।
ਖਾਲਸਾ ਤਾਂ ਹੀ ਰਾਜ ਕਰੂਗਾ ਜੇ ਖਾਲਸਾ ਆਪ ਗੁਰਬਾਣੀ ਪੜ੍ਹੂਗਾ। ਅਸੀਂ ਕਹਿੰਦੇ ਹਾਂ ਇਹਦੇ ਗ੍ਰੰਥੀ ਦਾ ਕੰਮ ਹੀ, ਉਹਨੂੰ ਪੰਜ ਹਜ਼ਾਰ ਦਿੰਦੇ ਹਾਂ ਆਪਾਂ ਮਹੀਨੇ ਦਾ, ਕਈ ਥਾਵਾਂ ਤੇ ਤਿੰਨ ਹਜ਼ਾਰ ਹੀ ਦਿੰਦੇ। ਕਹਿੰਦੇ ਗ੍ਰੰਥੀ ਪੜ੍ਹੀ ਜਾਵੇ ਇਕੱਲਾ, ਸਾਨੂੰ ਕੀ ਲੋੜ ਗੁਰਬਾਣੀ ਪੜ੍ਹਨ ਦੀ, ਅਸੀਂ ਉਹਨੂੰ ਰੱਖਿਆ ਤਿੰਨ ਹਜ਼ਾਰ ਤੇ ਪੰਜ ਹਜ਼ਾਰ ਤੇ। ਇਸ ਕਰਕੇ ਸਾਧ ਸੰਗਤ ਜੀ, ਜਦੋਂ ਆਪ ਗੁਰਬਾਣੀ ਨੂੰ ਪੜ੍ਹਾਂਗੇ ਫਿਰ ਖਾਲਸਾ ਰਾਜ ਕਰੇਗਾ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਦੇਖ ਰਹੇ ਹਾਂ ਕਿ ਗ੍ਰੰਥੀ ਸਿੰਘਾਂ ਨੂੰ ਪੰਜ ਹਜ਼ਾਰ ਤਨਖਾਹ, ਤਿੰਨ ਹਜ਼ਾਰ ਤਨਖਾਹ, ਛੇ ਹਜ਼ਾਰ ਤਨਖਾਹ, ਆਪਾਂ ਕਹਿੰਦੇ ਖਾਲਸਾ ਰਾਜ ਕਰੇਗਾ। ਸਾਧ ਸੰਗਤ ਜੀ, ਇਸ ਕਰਕੇ ਆਪ ਗੁਰਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ, ਸਮਝਾਂਗੇ, ਫਿਰ ਗਿਆਨ ਲੈਣਾ ਆਉਣਾ ਸਾਨੂੰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਸ ਕਰਕੇ ਸਾਧ ਸੰਗਤ ਜੀ, ਜਦੋਂ ਗੁਰਬਾਣੀ ਗੁਰੂ ਤੋਂ ਗਿਆਨ ਲਵਾਂਗੇ ਫੇਰ ਹੀ ਸਾਨੂੰ ਸੋਝੀ ਆਉਣੀ। ਪ੍ਰਤੱਖ ਉਹ ਮਾਲਕ ਦੇ ਨਾਲ ਨਿਰੰਕਾਰ ਦੇ ਨਾਲ ਮਿਲਾਪ ਹੋ ਜਾਊਗਾ, ਜਿਹੜਾ ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਹੁੰਦਾ ਨਹੀਂ, ਪਰਮਾਤਮਾ ਨੂੰ ਕੋਈ ਦੇਖ ਨਹੀਂ ਸਕਦਾ, ਪਰਮਾਤਮਾ ਨੂੰ ਸੁਣ ਨਹੀਂ ਸਕਦਾ। ਫਿਰ ਇਹਨਾਂ ਕੰਨਾਂ ਦੇ ਨਾਲ ਪਰਮਾਤਮਾ ਦੀ ਆਵਾਜ਼ ਵੀ ਸੁਣਦੀ ਹੈ, ਇਹਨਾਂ ਨੇਤਰਾਂ ਦੇ ਨਾਲ ਉਹ ਦਿਖਾਈ ਵੀ ਦਿੰਦਾ। ਇਸ ਕਰਕੇ ਸਾਧ ਸੰਗਤ ਜੀ, ਜੋ ਗੁਰੂ ਕਹਿ ਰਿਹਾ, ਹੁਕਮ ਕਰ ਰਿਹਾ ਹੈ, ਉਹਨੂੰ ਮੰਨਾਂਗੇ ਤਾਂ ਹੀ ਹੈ। ਹੁਣ ਅਸੀਂ ਮੰਨਿਆ ਤਾਂ ਹੈ ਨਹੀਂ ਗੁਰੂ ਦਾ ਹੁਕਮ। ਕਈਆਂ ਦੀ ਸਾਰੀ ਸਾਰੀ ਉਮਰ ਬੀਤ ਗਈ ਗੁਰਦੁਆਰੇ ਆਉਂਦਿਆਂ ਦੀ, ਉਮਰ ਬੀਤ ਗਈ ਗੁਰਦੁਆਰੇ ਜਾਂਦਿਆਂ ਦੀ, ਗੁਰਬਾਣੀ ਵਿਚਾਰਨ ਦੀ ਲੋੜ ਨਹੀਂ ਸੀ। ਅਸੀਂ ਬਹੁਤ, ਕਈਆਂ ਨੇ ਬਹੁਤ ਪੜ੍ਹਾਈ ਕੀਤੀ ਆ, ਹੈ ਪੰਜਾਬੀ ਗੁਰਮੁਖੀ ਦੇ ਵਿੱਚ ਹੀ ਗੁਰਬਾਣੀ ਲਿਖੀ ਆ, ਬਹੁਤ ਪੜ੍ਹਾਈ ਕੀਤੀ ਆ, ਪਰ ਆਪ ਨਹੀਂ ਬਾਣੀ ਪੜ੍ਹਨੀ ਉਹਨਾਂ ਨੇ। ਹੁਕਮਨਾਮੇ ਲਈ ਵੀ ਗ੍ਰੰਥੀ ਤੇ ਟੇਕ ਰੱਖਦੇ, ਹੁਕਮਨਾਮੇ ਵਾਸਤੇ ਵੀ ਗ੍ਰੰਥੀ ਬਾਬਾ ਜੀ ਹੁਕਮਨਾਮਾ ਸੁਣਾਓ ਅੱਜ। ਕਈ ਲੇਟ ਹੋ ਜਾਂਦੇ, ਉਹ ਕਹਿੰਦੇ ਬਾਬਾ ਜੀ ਦੁਬਾਰਾ ਸੁਣਾਓ ਹੁਣ, ਅਸੀਂ ਲੇਟ ਲੇਟ ਆਏ ਨੌ, ਕਈ ਅੱਠ ਵਜੇ ਆਉਂਦੇ, ਸੱਤ ਵਜੇ ਆਉਂਦੇ, ਗ੍ਰੰਥੀ ਤੜਕੇ ਚਾਰ ਵਜੇ ਉਠਾ ਦਿੰਦੇ, ਬਾਬਾ ਪੜ੍ਹ ਗੁਰਬਾਣੀ। ਇਸ ਕਰਕੇ ਕਈ ਫਿਰ ਸੱਤ ਵਜੇ ਆਉਂਦੇ, ਅੱਠ ਵਜੇ, ਬਾਬਾ ਜੀ ਹੁਕਮਨਾਮਾ ਸੁਣਾਓ ਅੱਜ। ਵੀ ਹੁਕਮਨਾਮੇ ਵਾਸਤੇ ਵੀ ਅਸੀਂ ਗ੍ਰੰਥੀ ਤੇ ਟੇਕ ਰੱਖਦੇ ਹਾਂ, ਆਪ ਨਹੀਂ ਪੜ੍ਹਨੀ ਅਸੀਂ। ਹੋਰ ਪੜ੍ਹਾਈ ਅਸੀਂ ਬਹੁਤ ਕੀਤੀ ਦੁਨਿਆਵੀ, ਬੀ ਏ, ਐਮ ਏ, ਬਹੁਤ ਪੜ੍ਹਾਈਆਂ ਕਰ ਲਈਆਂ, ਜੱਜ ਬਣ ਗਏ, ਵਕੀਲ ਬਣ ਗਏ। ਤੇ ਇਸ ਕਰਕੇ ਗੁਰਬਾਣੀ ਜਿਹੜੀ ਆ, ਜਿਹੜਾ ਸਾਡਾ ਗੁਰੂ ਸੀ, ਜਿੱਥੋਂ ਗਿਆਨ ਮਿਲਣਾ ਸੀ, ਜਿਹਨੂੰ ਪੜ੍ਹ ਕੇ ਅਸੀਂ ਮੁਕਤ ਹੋ ਜਾਣਾ ਸੀ, ਸੇ ਮੁਕਤ ਸੇ ਮੁਕਤ ਪਏ ਜਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਹਨੂੰ ਪੜ੍ਹ ਕੇ ਅਸੀਂ ਮੁਕਤ ਹੋ ਜਾਣਾ ਸੀ, ਦੁਬਾਰਾ ਜੂਨਾਂ ਦੇ ਵਿੱਚ ਨਹੀਂ ਆਉਣਾ ਪੈਣਾ ਸੀ।
ਇਸ ਕਰਕੇ ਮਹਾਰਾਜ ਕਹਿੰਦੇ, ਸੇ ਮੁਕਤ ਸੇ ਮੁਕਤ ਪਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਉਹਨਾਂ ਦੀ ਜਮਾਂ ਦੀ ਫਾਹੀ ਟੁੱਟ ਜਾਂਦੀ ਹੈ ਜਿਹੜੇ ਗੁਰਬਾਣੀ ਨੂੰ ਪੜ੍ਹਦੇ ਨੇ, ਵਿਚਾਰ ਕੇ ਸਿਮਰਨ ਕਰਦੇ ਨੇ। ਸਾਧ ਸੰਗਤ ਜੀ, ਰੁਮਾਲੇ ਚੜਾ ਚੜਾ ਕੇ ਅਸੀਂ ਗੁਰੂ ਘਰ ਭਰੀ ਜਾਂਦੇ ਹਾਂ, ਪਰ ਲੋੜ ਨਹੀਂ ਸੰਗਤ ਜੀ, ਮਦਦ ਗਰੀਬ ਦੀ ਕਦੇ ਨਾ ਲੋੜ ਸਮਝ। ਗੁਰੂ ਦਾ ਬਹੁਤ ਆ ਸਤਿਕਾਰ ਕਰਦੇ, ਸਤਿਕਾਰ ਬਹੁਤ ਕਰਦੇ ਅਸੀਂ। ਆਹ ਸੈਂਟ ਪਾ ਦਿੰਦੇ ਹਾਂ, ਫੁੱਲ ਚੜਾ ਦਿੰਦੇ ਲੱਖਾਂ ਰੁਪਈਆਂ ਦੇ, ਹੋਰ ਅਸੀਂ ਬਹੁਤ ਸੇਵਾ ਕਰਦੇ ਹਾਂ, ਲੱਖਾਂ ਰੁਪਈਆਂ ਦੇ ਚੰਦੋਏ ਵੀ ਲਾ ਦਿੰਦੇ, ਸਤਿਕਾਰ ਬਹੁਤ ਕਰਦੇ ਹਾਂ, ਪਰ ਮੰਨਣੀ ਨਹੀਂ, ਗੱਲ ਨਹੀਂ ਅਸੀਂ ਮੰਨਣੀ। ਇਸ ਕਰਕੇ ਸਾਧ ਸੰਗਤ ਜੀਓ, ਇਹ ਜਿਹੜਾ ਹੈ ਗੁਰੂ ਦੀ ਗੱਲ ਮੰਨਾਂਗੇ, ਜੋ ਗੁਰੂ ਹੁਕਮ ਕਰ ਰਿਹਾ ਹੈ, ਫੇਰ ਹੀ ਸਾਧ ਸੰਗਤ ਜੀ ਉਹ ਗੱਲ ਬਣਨੀ ਆ। ਬਾਣੀ ਬਿਰਲੋ ਵਿਚਾਰ ਸੀ। ਹੋਰ ਆਪਾਂ ਸੇਵਾ ਕਰ ਲੈਂਦੇ ਹਾਂ, ਫੁੱਲਾਂ ਦੀ ਸੇਵਾ ਵੀ ਕਰ ਲੈਂਦੇ ਹਾਂ, ਲੱਖ ਦੋ ਲੱਖ ਦੀ ਜੇ ਫੁੱਲ ਦੀ ਸੇਵਾ ਕਰਨੀ ਮੈਂ ਕਰ ਦੂੰਗਾ, ਪਰ ਬਾਣੀ ਜਿਹੜੀ ਵਿਚਾਰਨੀ ਜਾਂ ਪੜ੍ਹਨੀ ਉਹ ਵਿਰਲੇ ਵਿਰਲੇ ਜੀਵ ਹੀ ਕਰਦੇ ਆ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਇਹ ਕੰਮ ਜਿਹੜੇ ਆ ਵਿਰਲੇ ਵਿਰਲੇ ਜੀਵ ਹੀ ਕਰਦੇ। ਜੱਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ। ਸਾਡੇ ਕੋਲ ਪੈਸਾ ਹੈ, ਪੈਸੇ ਨਾਲ ਅਸੀਂ ਪੰਜਾਹ ਹਜ਼ਾਰ ਰੁਪਏ ਦਾ ਚੰਦੋਆ ਸਾਹਿਬ ਲਾ ਦਾਂਗੇ, ਵੀਹ ਹਜ਼ਾਰ ਦਾ ਲਾ ਦਾਂਗੇ, ਆਪਾਂ ਆਹ ਝੂਮਰ ਲਵਾ ਦੇਵਾਂਗੇ ਲੱਖ ਰੁਪਈਏ ਦਾ, ਇਹ ਸੇਵਾ ਕਰ ਲਵਾਂਗੇ ਅਸੀਂ। ਪਰ ਸਾਧ ਸੰਗਤ ਜੀ, ਜਿਹੜੇ ਇਹ ਸਵਾਸ ਦੇ ਰਿਹਾ ਹੈ ਮਾਲਕ, ਇਹ ਇੱਕ ਸਵਾਸ ਵੀ ਨਹੀਂ ਮਿਲਦਾ ਜੇ ਆਪਾਂ ਸਾਰੀ ਧਨ ਦੌਲਤ ਦੇ ਦਈਏ ਨਾ। ਆਪਾਂ ਦੇਖਦੇ ਹਾਂ ਕਿ ਕਈ ਵਾਰ ਜੀਵ ਜਦੋਂ ਡਾਕਟਰਾਂ ਕੋਲ ਜਾਂਦੇ, ਕਹਿੰਦੇ ਸਾਰਾ ਧਨ ਦੌਲਤ ਲੈ ਲਓ, ਅਸੀਂ ਜਿੰਨਾ ਵੀ ਕਮਾਇਆ, ਇੱਕ ਸਵਾਸ ਦੇ ਦਿਓ, ਉਹਦੇ ਸਾਡੇ ਹੱਥ ਵੱਸ ਨਹੀਂ ਹੈ, ਇਹ ਉਸ ਮਾਲਕ ਦੇ ਹੱਥ ਵੱਸ। ਇਸ ਕਰਕੇ ਸਾਧ ਸੰਗਤ ਜੀ, ਜਿਹੜੇ ਇੰਨੇ ਕੀਮਤੀ ਸਵਾਸ ਉਹ ਮਾਲਕ ਦੇ ਰਿਹਾ ਨਾ, ਤੇ ਉਹ ਸਾਨੂੰ ਇਹ ਜਿਹੜਾ ਆ ਇਹ ਸਮਾਂ ਦੇਣਾ ਪੈਣਾ ਆ, ਸਿਮਰਨ ਕਰਨਾ ਪੈਣਾ ਹੈ, ਇਹ ਗੁਰਬਾਣੀ ਨੂੰ ਆਪ ਪੜ੍ਹਨਾ ਪੈਣਾ। ਮੈਂ ਲੰਗਰ ਤੇ ਇੰਨਾ ਪੰਜਾਹ ਹਜ਼ਾਰ ਰੁਪਈਆ ਮੈਂ ਤੇ ਲੰਗਰ ਲਾ ਦੂੰ, ਲੱਖ ਰੁਪਈਆ ਦੇ ਲੰਗਰ ਲਾ ਲਾਂਗੇ। ਪਰ ਸਾਧ ਸੰਗਤ ਜੀ, ਜੇਕਰ ਜਿਹੜੇ ਆ ਕੀਮਤੀ ਸਵਾਸ ਦੇ ਰਿਹਾ ਹੈ ਮਾਲਕ ਨਿਰੰਕਾਰ, ਗੁਰ ਕਾ ਸ਼ਬਦ ਰਤਨ ਹੈ ਹੀਰੇ ਚਿੱਤ ਜੜਾਓ, ਹੀਰੇ ਇਹ ਰਤਨ ਆ, ਇਹ ਸਵਾਸ ਜੇਕਰ ਇਹਨਾਂ ਨੂੰ ਸਫਲਾ ਕਰਨਾ ਚਾਹੁੰਦੇ ਆ ਤਾਂ ਫਿਰ ਆ ਸਾਧ ਸੰਗਤ ਜੀ ਵਿੱਚ ਬੈਠ ਕੇ ਸੰਗਤ ਦੇ ਨਾਮ ਜਪਣਾ ਪੈਣਾ, ਸਿਮਰਨ ਕਰਨਾ ਪੈਣਾ, ਗੁਰਬਾਣੀ ਨੂੰ ਆਪ ਪੜ੍ਹਨਾ ਪੈਣਾ। ਫਿਰ ਸਾਧ ਸੰਗਤ ਜੀ ਆਪਾਂ ਲਾਹਾ ਲੈ ਸਕਦੇ ਹਾਂ। ਹਰ ਹਰ ਨਿਤ ਜਪਿਓ ਜੀਓ, ਲਾਹਾ ਖੱਟਿਓ ਦਿਹਾੜੀ। ਇਸ ਕਰਕੇ ਸਾਧ ਸੰਗਤ ਜੀਓ, ਆਪਾਂ ਥੋੜਾ ਗ੍ਰੰਥੀ ਸਿੰਘਾਂ ਦਾ ਵੀ ਸੋਚਿਆ ਕਰੀਏ। ਜੇਕਰ ਆਪਾਂ ਇੰਨੀਆਂ ਵੱਡੀਆਂ ਸੇਵਾਵਾਂ ਕਰ ਸਕਦੇ ਹਾਂ ਤਾਂ ਗ੍ਰੰਥੀ ਸਿੰਘਾਂ ਵਾਸਤੇ ਵੀ ਆਪਾਂ ਥੋੜਾ ਜਿਹਾ ਉਪਰਾਲਾ ਕਰਿਆ ਕਰੀਏ, ਹੰਭਲਾ ਮਾਰਿਆ ਕਰੀਏ।
ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਉਹ ਪਰਮਾਤਮਾ ਜਿਹੜਾ ਸਾਰਿਆਂ ਦੇ ਅੰਦਰ ਹੀ ਵਸ ਰਿਹਾ ਹੈ। ਰਮਤ ਰਾਮ ਸਭ ਰਹਿਓ ਸਮਾਏ, ਭਾਵੇਂ ਕੋਈ ਗਰੀਬ ਆ, ਕੋਈ ਅਮੀਰ ਆ, ਉਹ ਸਾਰਿਆਂ ਦੇ ਅੰਦਰ ਹੀ ਪਰਮਾਤਮਾ ਬੈਠਾ ਹੈ। ਉਹਦੀ ਜੋਤ ਪਰਮਾਤਮਾ ਦੀ ਹਰੇਕ ਦੇ ਅੰਦਰ ਹੈ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਉਪਰਾਲਾ ਕਰਿਆ ਕਰੀਏ, ਹਮਲਾ ਮਾਰੇ ਰੁਮਾਲੇ ਬਹੁਤ ਚੜ੍ਹਾ ਲੈਣੇ ਆ, ਫੁੱਲਾਂ ਦੀ ਸੇਵਾ ਵੀ ਕਰ ਲੈਣੇ, ਲੰਗਰ ਬਹੁਤ ਲਗਾ ਲੈਣੇ। ਹੁਣ ਗੁਰਪੁਰਬ ਆਉਣਾ ਹੈ, ਲੰਗਰਾਂ ਪਿੱਛੇ ਲੜਾਈ ਹੋਣੀ ਸਾਡੀ। ਪੀਜੇ, ਬਰਗਰ, ਨਿਊਡਲ, ਗੋਲ ਗੱਪੇ ਭਈਆਂ ਨੂੰ ਖਵਾਈ ਜਾਂਦੇ ਆਪਾਂ। ਇਸ ਕਰਕੇ ਸਾਧ ਸੰਗਤ ਜੀ ਥੋੜ੍ਹਾ ਇੱਧਰ ਵੀ ਹਮਲਾ ਮਾਰਿਆ ਕਰੀਏ। ਸਾਡੇ ਬੱਚੇ ਗੁਰਬਾਣੀ ਤੋਂ ਦੂਰ ਹੋ ਰਹੇ ਆ, ਗੁਰਬਾਣੀ ਪੜ੍ਹ ਨਹੀਂ ਰਿਹਾ ਕੋਈ। ਇਸ ਕਰਕੇ ਸਾਧ ਸੰਗਤ ਜੀ ਇੱਦਾਂ ਦੇ ਉਪਰਾਲੇ ਵੀ ਕਰਿਆ ਕਰੀਏ, ਕੋਈ ਸਮਾਗਮ ਮਹੀਨੇ ਬਾਅਦ ਰੱਖ ਲਿਆ ਕਰੀਏ ਗੁਰੂ ਘਰ ਦੇ ਵਿੱਚ, ਜਿੱਥੇ ਆਪਾਂ ਇਕੱਠੇ ਹੁੰਦੇ ਹਾਂ, ਸਾਰੇ ਜਣੇ ਇਕੱਠੇ ਹੋ ਕੇ ਇੱਦਾਂ ਜਿੱਦਾਂ ਆਪਾਂ ਅੱਜ ਬੈਠੇ ਹਾਂ ਇੱਦਾਂ ਬੈਠ ਕੇ ਵਿਚਾਰ ਕਰਿਆ ਕਰੀਏ। ਇੱਕ ਘੰਟਾ, ਕੋਈ ਪੰਜਾਹ ਮਿੰਟ, ਚਾਲੀ ਮਿੰਟ ਨਾਮ ਜਪਿਆ ਜਾਵੇ, ਸਿਮਰਨ ਹੋਵੇ, ਗੁਰਬਾਣੀ ਨੂੰ ਵਿਚਾਰਿਆ ਜਾਵੇ। ਇੱਦਾਂ ਦੇ ਉਪਰਾਲੇ ਵੀ ਆਪਾਂ ਕਰਿਆ ਕਰੀਏ ਜਿੱਥੇ ਹੋਰ ਸੇਵਾਵਾਂ ਆਪਾਂ ਕਰਦੇ ਹਾਂ, ਤਾਂ ਕਿ ਸਾਡੇ ਬੱਚੇ ਵੀ ਗੁਰਬਾਣੀ ਨਾਲ ਜੁੜ ਸਕਣ। ਸਾਧ ਸੰਗਤ ਜੀ, ਜਿਹੜੇ ਮੁਸਲਮਾਨਾਂ ਦੇ ਬੱਚੇ ਹੁੰਦੇ ਉਹ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਨਹੀਂ ਭੇਜਦੇ। ਜਿਵੇਂ ਜਿਵੇਂ ਉਹਨਾਂ ਦੇ ਬੱਚੇ ਵੱਡੇ ਹੁੰਦੇ ਆ, ਉਹ ਜਿਹੜੀ ਆ ਉਹਨਾਂ ਨੂੰ ਕੁਰਾਨ ਸ਼ਰੀਫ ਜ਼ੁਬਾਨੀ ਯਾਦ ਹੋ ਜਾਂਦੀ। ਇੱਥੇ ਸਾਡੇ ਬੱਚਿਆਂ ਨੂੰ ਆਪਾਂ ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹਾਉਣੇ ਆ, ਫੀਸਾਂ ਤੇ ਖਰਚੇ ਕਰਦੇ ਆ, ਤੇ ਸਾਡੇ ਬੱਚਿਆਂ ਨੂੰ ਤੇ ਏਕ ਓੰਕਾਰ ਦਾ ਮਤਲਬ ਨਹੀਂ ਪਤਾ ਲੱਗਾ। ਗੁਰੂ ਨਾਨਕ ਸਾਹਿਬ ਜੀ ਨੇ ਸੰਤ ਘਾਟ ਗੁਰਦੁਆਰਾ ਸਾਹਿਬ ਸਭ ਤੋਂ ਪਹਿਲਾਂ ਏਕ ਓੰਕਾਰ ਦਾ ਉਚਾਰਨ ਕੀਤਾ। ਸਾਨੂੰ ਉਹ ਨਹੀਂ ਪਤਾ ਲੱਗਾ ਵੀ ਕਿੱਥੇ ਕੀਤਾ ਉਚਾਰਨ, ਕਿਹਨੇ ਕੀਤਾ। ਇਸ ਕਰਕੇ ਸਾਧ ਸੰਗਤ ਜੀ, ਜਿੱਥੇ ਆਪਾਂ ਹੋਰ ਖਰਚੇ ਕਰਦੇ ਹਾਂ, ਥੋੜ੍ਹਾ ਇੱਧਰ ਵੀ ਧਿਆਨ ਦਿਆ ਕਰੀਏ। ਗੁਰਬਾਣੀ ਨੂੰ ਵਿਚਾਰਨ ਵਾਸਤੇ ਕੋਈ ਸਮਾਗਮ ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ, ਪੰਦਰਾਂ ਦਿਨਾਂ ਬਾਅਦ ਕੋਈ ਇੱਦਾਂ ਦਾ ਸਮਾਗਮ ਰੱਖਿਆ ਜਾਵੇ ਜਿਹਦੇ ਵਿੱਚ ਸਾਨੂੰ ਗਿਆਨ ਆਵੇ, ਸੋਝੀ ਆਵੇ, ਫੇਰ ਹੀ ਸਾਧ ਸੰਗਤ ਜੀ ਆਪਾਂ ਲਾਹਾ ਲੈ ਸਕਦੇ ਹਾਂ। ਇਹ ਇਕੱਲਾ ਪੜ੍ਹਨ ਦੇ ਨਾਲ ਨਹੀਂ ਰਾਜ ਕਰੇਗਾ ਖਾਲਸਾ, ਇਹ ਕਮਾਈ ਕਰਨ ਦੇ ਨਾਲ ਖਾਲਸਾ ਰਾਜ ਕਰੇਗਾ। ਆਤਮ ਰਸ ਸੋ ਜਾਣਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹਿਨ ਭੇਦ। ਸਾਨੂੰ ਤੇ ਜਿਹੜਾ ਆ ਛੇ ਪੌੜੀਆਂ ਜਪਜੀ ਸਾਹਿਬ ਦੀਆਂ ਨਹੀਂ ਯਾਦ ਹੋ ਰਹੀਆਂ ਸਾਰੀ ਸਾਰੀ ਉਮਰ ਲੰਘ ਗਈ, ਤੇ ਖਾਲਸਾ ਰਾਜ ਕਿੱਦਾਂ ਕਰੇ? ਸਾਨੂੰ ਹੁਕਮਨਾਮਾ ਹੀ ਨਹੀਂ ਲੈਣਾ ਆਉਂਦਾ, ਹੁਕਮਨਾਮਾ ਕਿੱਦਾਂ ਦਾ, ਤੇ ਖਾਲਸਾ ਰਾਜ ਕਿੱਦਾਂ ਕਰ ਲਵੇਗਾ? ਖਾਲਸਾ ਰਾਜ ਤਾਂ ਆਊਗਾ ਜੇ ਖਾਲਸਾ ਬਾਣੀ ਪੜ੍ਹੂਗਾ, ਬਾਣੀ ਆਪ ਪੜ੍ਹੂਗਾ, ਧੁਰ ਕੀ ਬਾਣੀ ਹੈ, ਫਿਰ ਸ਼ਕਤੀ ਆਉਣੀ ਹੈ ਖਾਲਸੇ ਦੇ ਵਿੱਚ ਰਾਜ ਕਰਨ ਦੀ। ਹੁਣ ਇਹ ਤਾਂ ਖਾਲਸਾ ਹੋ ਗਿਆ, ਬਾਣੀ ਨਹੀਂ ਪੜ੍ਹਦਾ, ਛੇ ਪੌੜੀਆਂ ਸਾਨੂੰ ਜਪਜੀ ਸਾਹਿਬ ਦੀਆਂ ਨਹੀਂ ਯਾਦ ਹੋ ਰਹੀਆਂ। ਜੇਕਰ ਕਿਤੇ ਆਨੰਦ ਸਾਹਿਬ ਵੀ ਸਾਨੂੰ ਇਕੱਲਾ ਪੜ੍ਹਨਾ ਪਏ, ਭਾਜੜ ਪੈ ਜਾਂਦੀ। ਇੱਕ ਦਿਨ ਗ੍ਰੰਥੀ ਸਿੰਘ ਕਿਤੇ ਚਲਾ ਜਾਵੇ ਛੁੱਟੀ, ਸਾਰੇ ਪਿੰਡ ਨੂੰ ਭਾਜੜ ਪਈ ਹੁੰਦੀ, ਹੁਣ ਕੀ ਬਣੂਗਾ? ਖਾਲਸਾ ਕਿੱਥੋਂ ਰਾਜ ਕਰ ਲਏਗਾ?
ਫਿਰ ਬਾਬੇ ਨੂੰ ਕਹਿੰਦੇ, ਬਾਬਾ ਜੀ ਇੱਕ ਕੋਈ ਬੰਦਾ ਦੇ ਕੇ ਜਾਓ ਇੱਥੇ, ਤੇ ਕੌਣ ਪੜ੍ਹੂਗਾ, ਕੌਣ ਪ੍ਰਕਾਸ਼ ਕਰੂਗਾ, ਕੌਣ ਸੁੱਖ ਹਾਸਲ ਕਰੂਗਾ। ਇਸ ਕਰਕੇ ਇਕੱਲਾ ਪੜ੍ਹਨ ਦੇ ਨਾਲ ਨਹੀਂ ਰਾਜ ਕਰੇਗਾ ਖਾਲਸਾ, ਇਹ ਕੰਮ ਵੀ ਕਰਨੇ ਪੈਣੇ ਆ। ਸਾਧ ਸੰਗਤ ਜੀ, ਸਮਾਂ ਹੋ ਚੁੱਕਾ ਹੈ, ਸਮਾਂ ਵੱਧ ਹੋ ਚੁੱਕਾ ਹੈ ਜਿੰਨਾ ਸਮਾਂ ਮਿਲਿਆ ਸੀ। ਸੋ ਆਪਾਂ ਅੱਗੇ ਤੋਂ ਜੇ ਕੋਈ ਸਮਾਂ ਮਿਲਿਆ ਜਾਂ ਗੁਰਮੁਖਾਂ ਨੇ ਉਪਰਾਲਾ ਕੀਤਾ, ਉਦਮ ਕੀਤਾ, ਉਦਮ ਕਰ ਹਰ ਜਪਣਾ, ਵਡ ਭਾਗੀ ਹਰ ਤਨ ਕਾਟ, ਸੰਤ ਸੰਗ ਹਰ ਸਿਮਰਨ ਨਾਮ ਮਾਲਕ ਜਨਮ ਜਨਮ ਕੀ ਕਾਟ। ਉਦਮ ਕੀਤਾ, ਉਪਰਾਲਾ ਕੀਤਾ, ਆਪ ਸਾਧ ਸੰਗਤਾਂ ਦੇ ਦਰਸ਼ਨ ਕਰਾਂਗੇ। ਸੋ ਗੁਰਬਾਣੀ ਅਥਾਹ ਹੈ, ਸਮੁੰਦਰ ਹੈ, ਇੱਕ ਘੰਟੇ ਦੇ ਵਿੱਚ, ਦੋ ਘੰਟੇ ਦੇ ਵਿੱਚ ਵਿਚਾਰ ਨਹੀਂ ਹੋ ਸਕਦੀ। ਸੋ ਇੰਨੇ ਹੀ ਵਿਚਾਰ ਕਰਦਿਆਂ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਹੋ ਗਈਆਂ। ਆਪ ਰੱਬ ਰੂਪ ਸੰਗਤ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਹੈ, ਬਖਸ਼ ਲੈਣਾ। ਸੋ ਸਾਧ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪੱਚੀ ਅਕਤੂਬਰ ਨੂੰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾ-, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਇਹਨਾਂ ਦੇ ਬੰਦੀ ਛੋੜ ਨੂੰ ਦਿਵਸ ਮੁੱਖ, ਮੁੱਖ ਰੱਖਦਿਆਂ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਉ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ। ਪੱਚੀ ਅਕਤੂਬਰ ਨੂੰ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇਹ ਸਮਾਗਮ ਹੋਣਗੇ। ਸੋ ਉੱਥੇ ਪਹੁੰਚ ਕਰਕੇ ਵੀ ਆਪਾਂ ਲਾਹਾ ਪ੍ਰਾਪਤ ਕਰ ਸਕਦੇ ਹਾਂ, ਕਿਉਂਕਿ ਜਿੰਨੀ ਵੱਧ ਸੰਗਤ ਹੋਊਗੀ ਓਨਾ ਹੀ ਲਾਹਾ ਸਾਨੂੰ ਮਿਲੇਗਾ। ਭਗਵਤ ਪੀਰ ਸਖਤ ਸਿਮਰਨ ਕੀ ਕਟੀ ਕਾਲ ਤੇ ਫਾਸੀ, ਦਾਸ ਕਬੀਰ ਚੜਿਓ ਗੜ ਉੱਪਰ ਲਿਓ ਰਾਜ ਮਹਿਨਾਸੀ। ਫਿਰ ਖਾਲਸਾ ਰਾਜ ਆਉਣਾ, ਜਦੋਂ ਖਾਲਸਾ ਨਾਮ ਜਪੂਗਾ, ਸਿਮਰਨ ਕਰੂਗਾ, ਤੇ ਫਿਰ ਸਾਧ ਸੰਗਤ ਜਦੋਂ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਾਂਗੇ, ਉੱਥੇ ਵੀ ਆਪਾਂ ਲਾਹਾ ਪ੍ਰਾਪਤ ਕਰਨਾ ਹੈ। ਜਿਨ੍ਹਾਂ ਸੰਗਤਾਂ ਨੇ ਜਾਣਾ ਆ, ਗੁਰਮੁਖ ਪਿਆਰੇ ਆਪਣੇ ਕੋਲ ਬੈਠੇ ਨੇ, ਭਾਈ ਸੋਢੀ ਸਿੰਘ ਜੀ, ਇਹਨਾਂ ਨੂੰ ਆਪਾਂ ਆਪਣੇ ਨਾਮ ਲਿਖਾ ਸਕਦੇ ਹਾਂ। ਇਹ ਗੁਰਮੁਖ ਪਿਆਰੇ ਸਾਧਨ ਦਾ ਜਿਹੜਾ ਹੈ ਉਹ ਉਪਰਾਲਾ ਕਰਨਗੇ, ਆਪਾਂ ਜਾ ਸਕਦੇ ਹਾਂ। ਪੱਚੀ ਅਕਤੂਬਰ ਨੂੰ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਸ਼ਾਮ ਨੂੰ ਇਹ ਦੀਵਾਨ ਸਜਣਗੇ, ਰਾਤ ਨੂੰ ਵਾਪਸੀ ਹੋਵੇਗੀ। ਸੋ ਜਿਨ੍ਹਾਂ ਸੰਗਤਾਂ ਨੇ ਜਾਣਾ ਹੈ, ਸੋ ਆਪਾਂ ਇੱਥੇ ਵੀ ਉਪਰਾਲਾ ਕਰਿਆ ਕਰੀਏ ਗੁਰੂ ਘਰ ਦੇ ਵਿੱਚ।